ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੋਈ ਵੀ ਦਾ ਗਾਣਾ ਕੱਢੀ ਹੋ ਜਾਂਦੀ ਆ ਉਹ ਜੇ ਉਹ ਗਾਣਾ ਦਾ ਕੱਢੇ ਹੋਰ ਉਹਦੇ ਹਾਰ ਪਾਵੇ ਅੱਜ ਉਹ ਮੇਰੇ ਵਿੱਚ ਜੇ ਕਿ ਸਾਹਮਣੇ ਵਾਲਾ ਬੰਦਾ ਐਕਸ਼ਨ ਕਰਦਾ ਹੁਣ ਐਕਸ਼ਨ ਪਾਵੇ ਥੋੜੀ ਘੱਟ ਦਿਓ ਪਰ ਬੇਇਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਣਾ ਲਈ ਛੱਡੋਗੇ ਉੰਨਾ ਚਿਰ ਮੂਕ ਕਹਿਣਾ ਹੀ ਛੱਡੋ ਦੁੱਕੀ ਦਾ ਬੰਦਾ ਔਰ ਸਦੀ ਐਜ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ 100 ਵਰਸ ਉਹ ਮਾਰੇ ਮੇਧਿਆ ਰਹੇ ਜੇ ਤੁਹਾਡੇ ਨਹੀਂ ਪਜਦੀ ਨਾ ਪੀਆ ਕਰੋ ਆ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਕਿਵੇਂ ਇੱਕ ਡਾਂਸਰ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ ਪੂਰਾ ਮਾਮਲਾ ਕੀ ਸੀ ਕੁੜੀ ਨੂੰ ਕਹਿੰਦੇ ਵੀ ਸਟੇਜ ਤੋਂ ਥੱਲੇ ਆ ਕੇ ਨੱਚ ਤੇ ਉਹਨੇ ਨੱਚੋਂ ਤੋਂ ਜਵਾਬ ਦੇਤਾ ਉਸ ਤੋਂ ਬਾਅਦ ਉਸ ਡਾਂਸਰ ਕੁੜੀ ਨੂੰ ਗਾਲਾਂ ਕੱਢੀਆਂ ਗਈਆਂ ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ ਤਿਆ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਥੱਲੇ ਇੱਕ ਛਲਾਰੂ ਜਿਹਾ ਹੈਗਾ ਕਿਵੇਂ ਉਹ ਕੁੜੀ ਦੇ ਗਲਾਸ ਮਾਰਦਾ ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਲਾਂ ਦੇ ਲੈਗ ਸੀ ਕੱਢਤੀਆਂ ਵਧੀਆ ਹੋਇਆ ਮੈਂ ਕਹਿੰਨਾ ਤਿੰਨ ਚਾਰ ਘਰ ਵੀ ਦਿੰਦੀ ਉਹਦੇ ਫੇਰ ਉਹਨੂੰ ਉਹਦੀ ਜਿਹੜੀ ਅਕਲਾ ਵੀ ਟਿਕਾਣੇ ਆ ਜਾਂਦੀ ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਲਾਂ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਲਾਂ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਅਗਲੀ ਨੂੰ ਗਾਲਾਂ ਕੱਢੀ ਜਾਂਦਾ ਉਹਨੂੰ ਕਹਿੰਦਾ ਥੱਲੇ ਆ ਕੇ ਨੱਚ ਨਹੀਂ ਆਹ ਕਰ ਦੂੰ ਉਹ ਕਰ ਦੂੰ ਕਿੰਨਾ ਕੁਛ ਉਹਨੂੰ ਬੋਲਿਆ ਇਹਦਾ ਚਲੋ ਮਾਰੀ ਜੀ ਵੀਡੀਓ ਰਿਕਾਰਡ ਹੋ ਗਈ ਜਿਹੜਾ ਮੁੰਡਾ ਗਲਾਸ ਮਾਰਦਾ ਹੈਗਾ ਕੁੜੀ ਦੇ ਡਾਂਸਰ ਦੇ ਨਹੀਂ ਤਾਂ ਲੋਕਾਂ ਨੇ ਇਹ ਵੀ ਨਹੀਂ ਯਕੀਨ ਮੰਨਣਾ ਸੀ ਅੱਜ ਕਾ ਲੋਕ ਆਪਦੀ ਇੱਜ਼ਤ ਨੂੰ ਇੱਜ਼ਤ ਤੇ ਦੂਜਿਆਂ ਦੀ ਇੱਜ਼ਤ ਨੂੰ ਮਜ਼ਾਕ ਸਮਝਦੇ ਆ ਜੇ ਇਹੋ ਜਿਹਾ ਕੋਸ਼ ਉਹ ਬੰਦੇ ਦੀ ਭੈਣ ਦੇ ਨਾਲ ਹੋਇਆ ਹੁੰਦਾ ਕੀ ਉਹ ਜੜ ਲੈਂਦਾ ਕੀ ਇਹ ਕੁੜੀ ਕਿਸੇ ਦੀ ਭੈਣ ਨਹੀਂ ਹੈਗੀ ਇਹ ਆਪਦੀ ਰੋਜੀ ਰੋਟੀ ਦੇ ਲਈ ਡਾਂਸ ਕਰਦੀਆਂ ਉਥੇ ਫਰਕ ਸਿਰਫ ਇੰਨਾ ਫਰਕ ਸਿਰਫ ਇੰਨਾ ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਨੇ ਇਹ ਵੀ ਗੱਲ ਹੁਣ ਕੌੜੀ ਲੱਗਣੀ ਆ ਯਾਰ ਦੂਜਿਆਂ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝੋ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਭਾਵੇਂ ਥੋੜੀ ਘੱਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਣਾ ਨਹੀਂ ਛੱਡੋਗੇ ਉੰਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ ਆ ਕੁੜੀ ਨੂੰ ਚਾਹੀਦਾ ਸੀ ਕੁੜੀ ਨੂੰ ਚਾਹੀਏ ਚਲੋ ਗਾਲਾਂ ਕੱਟੀਆਂ ਮੈਂ ਕਹਣਾ ਯਾਰ ਕੁੜੀ ਨੇ ਕੱਟੀਆਂ ਗਾਲਾਂ ਗੁੱਸੇ ਦੇ ਵਿੱਚ ਠੀਕ ਹੈ ਗੁੱਸੇ ਵਿੱਚ ਬਹੁਤ ਕੁਝ ਹੋ ਜਾਂਦਾ ਕੁੜੀਆਂ ਚਾਰ ਚਪੇੜਾ ਵੀ ਧਰਨਦੀਆਂ ਸੀ ਇਹਦੇ ਇਹ ਸ਼ਲਾਰੂ ਸਾਲੇ ਲਾ ਕੇ ਦੋਕ ਪੈਗ ਉਹਦੇ ਡਾਂਸਰਾਂ ਦੇ ਨਾਲ ਬੰਤਮੀਜੀ ਕਰਦੇ ਆ ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ ਇਹ ਮੁੰਡੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਸ਼ਲਾਰੂ ਦੁੱਕੀ ਦਾ ਬੰਦਾ ਔਰਤ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਉਹ ਮਾਰੇ ਮਹਦੇ ਆਲਿਓ ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ। ਨਾ ਪੀਆ ਕਰੋ ਜੇ ਨਹੀਂ ਪਚਦੀ। ਫਿਰ ਬਾਅਦ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ। ਮੈਨੂੰ ਲੱਗਦਾ ਉਹ ਪੈਲਸ ਦੇ ਵਿੱਚ ਜਿਹੜੇ ਆਲੇ ਦੁਆਲੇ ਲੋਕ ਹੋਣੇ ਆ ਜਿਹੜੇ ਖੜੇ ਇਹ ਸਭ ਦੇਖ ਰਹੇ ਸੀ ਉਹ ਮਰੀਆਂ ਜ਼ਮੀਰਾਂ ਵਾਲੇ ਹੋਣੇ ਆ। ਕਿਉਂਕਿ ਸਾਡੇ ਲੋਕ ਬਸ ਤਮਾਸ਼ਾ ਦੇਖਦੇ ਆ। ਜਾ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਧੀਆ ਭੈਣਾ ਨਹੀਂ ਹੋਣੀਆਂ ਜਿਹੜੇ ਉੱਥੇ ਬੁੱਤ ਬਣ ਕੇ ਸਾਰਾ ਕੁਝ ਦੇਖ ਰਹੇ ਸੀ ਜੋ ਛਲਾਰੂ ਨੇ ਛੇੜਖਾਨੀ ਕੀਤੀ ਸੀ ਕੁੜੀ ਨੂੰ ਗਾਲਾਂ ਕੱਟੀਆਂ ਫੜ ਕੇ ਉਹਦਾ ਗਲਮਾ ਚਾਰ ਮਾਰਦੇ ਉਹਦੇ ਕੰਨਾਂ ਦੇ ਚਪੇੜਾ ਤਾਂ ਕਿ ਉਹਦੀ ਸੁਰਤ ਟਿਕਾਣੇ ਆਉਦੀ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹ ਮੁੰਡੇ ਨੂੰ ਲੱਭੋ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ